ਸਾਰਗ ਮਹੱਲਾ ਪੰਜਵਾਂ। ਤ੍ਰਿਸ਼ਨਾ ਚਲਤ ਬਹੁ ਪ੍ਰਕਾਰ, ਪੂਰਨ ਹੋਤ ਨ ਕਤਹੁ ਬਾਤਹਿ ਅੰਤ ਪਰਤੀਹਾਰ। ਰਹਾਉ। ਸਾਂਤ ਸੂਖ ਨ ਸਹਿਜ ਉਪਜੈ, ਇਹ ਇਸ ਬਿਵਹਾਰ। ਆਪ ਪਰ ਕਾ ਕਛ ਨ ਜਾਣੈ, ਕਾਮ ਕ੍ਰੋਧਹਿ ਜਾਰ। ਸੰਸਾਰ ਸਾਗਰ ਦੁਖ ਵਿਆਪਿਓ, ਦਾਸ ਲੇਵਹੁ ਧਾਰ। ਚਰਨ ਕਮਲ ਸਰਣਾਏ ਨਾਨਕ, ਸਦ ਸਦਾ ਬਲਿਹਾਰ। ਸਾਰਗ ਮਹੱਲਾ ਪੰਜਵਾਂ। ਰੇ ਪਾਪੀ ਤੈ ਕਵਨ ਕੀ ਮਤ ਲੀਨ, ਨਿਮਖ ਘਰੀ ਨਾ ਸਿਮਰ ਸੁਆਮੀ, ਜੀਉ ਪਿੰਡ ਜਿਨ ਦੀਨ। ਰਹਾਉ। ਖਾਤ ਪੀਵਤ ਸਵੰਤ ਸੁਖੀਆ, ਨਾਮ ਸਿਮਰਤ ਖੀਨ। ਗਰਭ ਉਦਰ ਬਿਲਲਾਟ ਕਰਤਾ, ਤਹਾਂ ਹੋਵਤ ਦੀਨ। ਮਹਾਮਾਦ ਬਿਕਾਰ ਬਾਧਾ, ਅਨਕ ਜੋਨ ਪਰਮੀਨ। ਗੋਬਿੰਦ ਬਿਸਰੇ ਕਵਨ ਦੁਖ ਗਨੀਅਹਿ, ਸੁਖ ਨਾਨਕ ਹਰ ਪਦ ਚੀਨ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਚਰਨਹਿ ਓਟ ਗਹੀ, ਦਰਸ਼ਨ ਪੇਖ ਮੇਰਾ ਮਨ ਮੋਹਿਓ, ਦੁਰਮਤ ਜਾਤ ਬਹੀ। ਰਹਾਉ। ਅਗਹਿ ਅਗਾਧ ਊਚ ਅਬਿਨਾਸੀ, ਕੀਮਤ ਜਾਤ ਨ ਕਹੀ। ਜਲ ਥਲ ਪੇਖ ਪੇਖ ਮਨ ਬਿਗਸਿਓ, ਪੂਰ ਰਹਿਓ ਸਰਬ ਮਹੀ। ਦੀਨ ਦਿਆਲ ਪ੍ਰੀਤਮ ਮਨ ਮੋਹਨ, ਮਿਲ ਸਾਧਹਿ ਕੀਨੋ ਸਹੀ। ਸਿਮਰ ਸਿਮਰ ਜੀਵਤ ਹਰ ਨਾਨਕ, ਜਮ ਕੀ ਪੀਰ ਨ ਫਹੀ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਮਨ ਮੇਰੋ ਮਤਵਾਰੋ, ਪੇਖ ਦਇਆਲ ਅਨੰਦ ਸੁਖ ਪੂਰਨ, ਹਰ ਰਸ ਰਪਿਓ ਖੁਮਾਰੋ। ਰਹਾਉ। ਨਿਰਮਲ ਭਏ ਊਜਲ ਜਸ ਗਾਵਤ, ਬਹੁਰ ਨ ਹੋਵਤ ਕਾਰੋ। ਚਰਨ ਕਮਲ ਸਿਉ ਡੋਰੀ ਰਾਚੀ, ਭੇਟਿਓ ਪੁਰਖ ਅਪਾਰੋ। ਕਰ ਗਹਿ ਲੀਨੇ ਸਰਬਸ ਦੀਨੇ, ਦੀਪਕ ਭਇਓ ਉਜਾਰੋ। ਨਾਨਕ ਨਾਮ ਰਸਿਕ ਬੈਰਾਗੀ, ਕੁਲ ਹੈ ਸਮੂਹਾ ਤਾਰੋ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਆਨ ਸਿਮਰ ਮਰ ਜਾਹੇ, ਤਿਆਗ ਗੋਬਿੰਦ ਜੀਅਨ ਕੋ ਦਾਤਾ, ਮਾਇਆ ਸੰਗ ਲਪਟਾਹੇ। ਰਹਾਉ। ਨਾਮ ਵਿਸਾਰ ਚਲਹਿ ਅਨਮਾਰਗ, ਨਰਕ ਘੋਰ ਮਹਿ ਪਾਹੇ। ਅਨਕ ਸਜਾਈ ਗਣਤ ਨ ਆਵੈ, ਗਰਭੈ ਗਰਭ ਪਰਮਾਹੇ। ਸੇ ਧਨਵੰਤੇ ਸੇ ਪਤਵੰਤੇ, ਹਰ ਕੀ ਸਰਣ ਸਮਾਹੇ। ਗੁਰ ਪ੍ਰਸਾਦ ਨਾਨਕ ਜਗ ਜੀਤਿਓ, ਬਹੁਰ ਨ ਆਵਹਿ ਜਾਹੇ। ਸਾਰਗ ਮਹੱਲਾ ਪੰਜਵਾਂ। ਹਰ ਕਾਟੀ ਕੁਟਿਲਤਾ ਕੁਠਾਰ, ਭ੍ਰਮ ਬਨ ਦਹਿਨ ਭਏ ਖਿਨ ਭੀਤਰ, RAM ਨਾਮ ਪਰਹਾਰ। ਰਹਾਉ।
ਕਾਮ ਕ੍ਰੋਧ ਨਿੰਦਾ ਪਰ ਹਰੀਆ, ਕਾਢੇ ਸਾਧੂ ਕੈ ਸੰਗ ਮਾਰ। ਜਨਮ ਪਦਾਰਥ ਗੁਰਮੁਖ ਜੀਤਿਆ, ਬਹੁਰ ਨ ਜੂਐ ਹਾਰ। ਆਠ ਪਹਿਰ ਪ੍ਰਭ ਕੇ ਗੁਣ ਗਾਵਹਿ, ਪੂਰਨ ਸ਼ਬਦ ਵਿਚਾਰ। ਨਾਨਕ ਦਾਸਨ ਦਾਸ ਜਨ ਤੇਰਾ, ਪੁਨਹਿ ਪੁਨਹਿ ਨਮਸਕਾਰ। ਸਾਰਗ ਮਹੱਲਾ ਪੰਜਵਾਂ। ਪੋਥੀ ਪਰਮੇਸ਼ਰ ਕਾ ਥਾਨ, ਸਾਧ ਸੰਗ ਗਾਵਹਿ ਗੁਣ ਗੋਬਿੰਦ, ਪੂਰਨ ਬ੍ਰਹਮ ਗਿਆਨ। ਰਹਾਉ। ਸਾਧਕ ਸਿੱਧ ਸਗਲ ਮੁਨ ਲੋਚਹਿ, ਬਿਰਲੇ ਲਾਗੈ ਧਿਆਨ। ਜਿਸਹਿ ਕਿਰਪਾਲ ਹੋਏ ਮੇਰਾ ਸੁਆਮੀ, ਪੂਰਨ ਤਾ ਕੋ ਕਾਮ। ਜਾ ਕੈ ਹਿਰਦੈ ਵਸੈ ਭੈ ਭੰਜਨ, ਤਿਸ ਜਾਣੈ ਸਗਲ ਜਹਾਨ। ਖਿਨ ਪਲ ਬਿਸਰ ਨਹੀਂ ਮੇਰੇ ਕਰਤੇ, ਇਹੋ ਨਾਨਕ ਮੰਗੈ ਦਾਨ। ਸਾਰਗ ਮਹੱਲਾ ਪੰਜਵਾਂ। ਵੂਠਾ ਸਰਬ ਥਾਈ ਮੇਹੋ, ਅਨੰਦ ਮੰਗਲ ਗਾਓ ਹਰ ਜਸ, ਪੂਰਨ ਪ੍ਰਗਟਿਓ ਨੇਹੋ। ਰਹਾਉ। ਚਾਰ ਕੁੰਟ ਦਹਿ ਦਿਸ ਜਲ ਨਿਧ, ਊਨ ਥਾਉ ਨ ਕੇਹੋ। ਕਿਰਪਾ ਨਿਧ ਗੋਬਿੰਦ ਪੂਰਨ, ਜੀ ਦਾਨ ਸਭ ਦੇਹੋ। ਸਤ ਸਤ ਹਰ ਸਤ ਸੁਆਮੀ, ਸਤ ਸਾਧ ਸੰਗੇਹੋ। ਸਤ ਤੇ ਜਨ ਜਿਨ ਪ੍ਰਤੀਤ ਉਪਜੀ, ਨਾਨਕ ਨਹਿ ਭਰਮੇਹੋ। ਸਾਰਗ ਮਹੱਲਾ ਪੰਜਵਾਂ। ਗੋਬਿੰਦ ਜੀਓ ਤੂੰ ਮੇਰੇ ਪ੍ਰਾਨ ਆਧਾਰ, ਸਾਜਨ ਮੀਤ ਸਹਾਈ ਤੁਮ ਹੀ, ਤੂੰ ਮੇਰੋ ਪਰਵਾਰ। ਰਹਾਉ। ਕਰ ਮਸਤਕ ਧਾਰਿਓ ਮੇਰੇ ਮਾਥੈ, ਸਾਧ ਸੰਗ ਗੁਣ ਗਾਏ। ਤੁਮਰੀ ਕਿਰਪਾ ਤੇ ਸਭ ਫਲ ਪਾਏ, ਰਸਕ RAM ਨਾਮ ਧਿਆਏ। ਅਬ ਚਲ ਨੀਵ ਤਰਾਈ ਸਤਿਗੁਰ, ਕਬਹੂ ਡੋਲਤ ਨਾਹੀ। ਗੁਰ ਨਾਨਕ ਜਬ ਭਏ ਦਇਆਰਾ, ਸਰਬ ਸੁਖਾ ਨਿਧ ਪਾਹੀ। ਸਾਰਗ ਮਹੱਲਾ ਪੰਜਵਾਂ। ਨਿਭਹੀ ਨਾਮ ਕੀ ਸਚ ਖੇਪ, ਲਾਭ ਹਰ ਗੁਣ ਗਾਏ ਨਿਧ ਧਨ, ਬਿਖੈ ਮਾਹੇ ਅਲੇਪ। ਰਹਾਉ। ਜੀ ਜੰਤ ਸਗਲ ਸੰਤੋਖੇ, ਆਪਣਾ ਪ੍ਰਭ ਧਿਆਏ। ਰਤਨ ਜਨਮ ਅਪਾਰ ਜੀਤਿਓ, ਬਹੁੜ ਜੋਨ ਨ ਪਾਏ। ਭਏ ਕਿਰਪਾਲ ਦਇਆਲ ਗੋਬਿੰਦ, ਭਇਆ ਸਾਧੂ ਸੰਗ। ਹਰ ਚਰਨ ਰਾਸ ਨਾਨਕ ਪਾਈ, ਲੱਗਾ ਪ੍ਰਭ ਸਿਉ ਰੰਗ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਪੇਖ ਰਹੀ ਬਿਸਮਾਦ, ਅਨਹਦ ਧੁਨੀ ਮੇਰਾ ਮਨ ਮੋਹਿਓ, ਅਚਰਜ ਤਾ ਕੇ ਸਵਾਦ। ਰਹਾਉ। ਮਾਤ ਪਿਤਾ ਬੰਧਪ ਹੈ ਸੋਈ, ਮਨ ਹਰ ਕੋ ਅਹਿਲਾਦ। ਸਾਧ ਸੰਗ ਗਾਏ ਗੁਣ ਗੋਬਿੰਦ, ਬਿਨਸਿਓ ਸਭ ਪਰਮਾਦ।
ਡੋਰੀ ਲਪਟ ਰਹੀ ਚਰਨਹਿ ਸੰਗ, ਭ੍ਰਮ ਭੈ ਸਗਲੇ ਖਾਦ। ਏਕ ਆਧਾਰ ਨਾਨਕ ਜਨ ਕੀਆ, ਬਹੁਰ ਨ ਜੋਨ ਪਰਮਾਦ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਮਾਤੀ ਚਰਨ ਸਮੂਹ, ਏਕਸ ਬਿਨ ਹਉ ਆਨ ਨ ਜਾਣੋ, ਦੁਤੀਆ ਭਾਉ ਸਭ ਲੂਹ। ਰਹਾਉ। ਤਿਸਹਿ ਗੋਪਾਲ ਅਵਰ ਜੋ ਕਰਨਾ, ਤੇ ਵਿਖਿਆ ਕੇ ਖੂਹ। ਦਰਸ ਪਿਆਸ ਮੇਰਾ ਮਨ ਮੋਹਿਓ, ਕਾਢੀ ਨਰਕ ਤੇ ਧੂਹ। ਸੰਤ ਪ੍ਰਸਾਦ ਮਿਲਿਓ ਸੁਖ ਦਾਤਾ, ਬਿਨਸੀ ਹਉਮੈ ਹੂਹ। RAM ਰੰਗ ਰਾਤੇ ਦਾਸ ਨਾਨਕ, ਮੌਲਿਓ ਮਨ ਤਨ ਜੂਹ। ਸਾਰਗ ਮਹੱਲਾ ਪੰਜਵਾਂ। ਬਿਨਸੇ ਕਾਚ ਕੇ ਵਿਵਹਾਰ, RAM ਭਜ ਮਿਲ ਸਾਧ ਸੰਗਤ, ਇਹ ਜਗ ਮਹਿ ਸਾਰ। ਰਹਾਉ। ਈਤ ਊਤ ਨ ਡੋਲ ਕਤਹੂ, ਨਾਮ ਹਿਰਦੈ ਧਾਰ। ਗੁਰ ਚਰਨ ਬੋਹਿਥ ਮਿਲਿਓ ਭਾਗੀ, ਉਤਰਿਓ ਸੰਸਾਰ। ਜਲ ਥਲ ਮਹੀਅਲ ਪੂਰ ਰਹਿਓ, ਸਰਬਨਾਥ ਅਪਾਰ। ਹਰ ਨਾਮ ਅੰਮ੍ਰਿਤ ਪੀਓ ਨਾਨਕ, ਆਨ ਰਸ ਸਭ ਖਾਰ। ਸਾਰਗ ਮਹੱਲਾ ਪੰਜਵਾਂ। ਤਾ ਤੇ ਕਰਨ ਪਲਾਹ ਕਰੇ, ਮਹਾ ਬਿਕਾਰ ਮੋਹ ਮਦ ਮਾਤਉ, ਸਿਮਰਤ ਨਾਹਿ ਹਰੇ। ਰਹਾਉ। ਸਾਧ ਸੰਗ ਜਪਤੇ ਨਾਰਾਇਣ, ਤਿਨ ਕੇ ਦੋਖ ਜਰੇ। ਸਫਲ ਦੇਹ ਧਨ ਓਏ ਜਨਮੇ, ਪ੍ਰਭ ਕੈ ਸੰਗ ਰਲੇ। ਚਾਰ ਪਦਾਰਥ ਅਸ਼ਟ ਦਸਾ ਸਿੱਧ, ਸਭ ਊਪਰ ਸਾਧ ਭਲੇ। ਨਾਨਕ ਦਾਸ ਧੂਰ ਜਨ ਬਾਂਛੈ, ਉਧਰਹਿ ਲਾਗ ਪੱਲੇ। ਸਾਰਗ ਮਹੱਲਾ ਪੰਜਵਾਂ। ਹਰ ਕੇ ਨਾਮ ਕੇ ਜਨ ਕਾਂਖੀ, ਮਨ ਤਨ ਬਚਨ ਏਹੀ ਸੁਖ ਚਾਹਤ, ਪ੍ਰਭ ਦਰਸ ਦੇਖਹਿ ਕਬ ਆਖੀ। ਰਹਾਉ। ਤੂੰ ਬੇਅੰਤ ਪਰ ਬ੍ਰਹਮ ਸੁਆਮੀ, ਗਤ ਤੇਰੀ ਜਾਏ ਨਾ ਲਾਖੀ। ਚਰਨ ਕਮਲ ਪ੍ਰੀਤ ਮਨ ਬੇਧਿਆ, ਕਰ ਸਰਬਸ ਅੰਤਰ ਰਾਖੀ। ਵੇਦ ਪੁਰਾਨ ਸਿਮਰਤ ਸਾਧੂ ਜਨ, ਇਹ ਬਾਣੀ ਰਸਨਾ ਭਾਖੀ। ਜਪ ਰਾਮ ਨਾਮ ਨਾਨਕ ਨਿਸਤਰੀਐ, ਹੋਰ ਦੁਤੀਆ ਬਿਰਥੀ ਸਾਖੀ। ਸਾਰਗ ਮਹੱਲਾ ਪੰਜਵਾਂ। ਮਾਖੀ ਰਾਮ ਕੀ ਤੂੰ ਮਾਖੀ, ਜਹ ਦੁਰਗੰਧ ਤਹਾ ਤੂੰ ਬੈਸਹਿ, ਮਹਾ ਵਿਖਿਆ ਮਦ ਚਾਖੀ। ਰਹਾਉ। ਕਿਤਹਿ ਅਸਥਾਨ ਤੂੰ ਟਿਕਨ ਨ ਪਾਵਹਿ, ਇਹ ਬਿਧ ਦੇਖੀ ਆਖੀ। ਸੰਤਾ ਬਿਨ ਤੈ ਕੋਇ ਨ ਛਾਡਿਆ, ਸੰਤ ਪਰੇ ਗੋਬਿੰਦ ਕੀ ਪਾਖੀ। ਜੀ ਜੰਤ ਸਗਲੇ ਤੈ ਮੋਹੇ, ਬਿਨ ਸੰਤਾ ਕਿਨੈ ਨ ਲਾਖੀ। ਨਾਨਕ ਦਾਸ ਹਰ ਕੀਰਤਨ ਰਾਤਾ, ਸ਼ਬਦ ਸੁਰਤ ਸਚ ਸਾਖੀ। ਸਾਰਗ ਮਹੱਲਾ ਪੰਜਵਾਂ।
ਮਾਈ ਰੀ ਕਾਟੀ ਜਮ ਕੀ ਫਾਸ, ਹਰ ਹਰ ਜਪਤ ਸਰਬ ਸੁਖ ਪਾਏ, ਬੀਚੇ ਗ੍ਰਸਤ ਉਦਾਸ। ਰਹਾਉ। ਕਰ ਕਿਰਪਾ ਲੀਨੇ ਕਰ ਅਪਨੇ, ਉਪਜੀ ਦਰਸ ਪਿਆਸ। ਸੰਤ ਸੰਗ ਮਿਲ ਹਰ ਗੁਣ ਗਾਏ, ਬਿਨਸੀ ਦੁਤੀਆ ਆਸ। ਮਹਾ ਉਦਿਆਨ ਅਟਵੀ ਤੇ ਕਾਢੇ, ਮਾਰਗ ਸੰਤ ਕਹਿਓ। ਦੇਖਤ ਦਰਸ ਪਾਪ ਸਭ ਨਾਸੇ, ਹਰ ਨਾਨਕ ਰਤਨ ਲਹਿਓ। ਸਾਰਗ ਮਹੱਲਾ ਪੰਜਵਾਂ। ਮਾਈ ਰੀ ਅਰਿਓ ਪ੍ਰੇਮ ਕੀ ਖੋਰ, ਦਰਸ਼ਨ ਰੁਚਿਤ ਪਿਆਸ ਮਨ ਸੁੰਦਰ, ਸਕਤ ਨ ਕੋਈ ਤੋਰ। ਰਹਾਉ। ਪ੍ਰਾਨ ਮਾਨ ਪਤ ਪਿਤ ਸੁਤ ਬੰਧਪ, ਹਰ ਸਰਬਸ ਧਨ ਮੋਰ। ਤ੍ਰਿਗ ਸਰੀਰ ਅਸਤ ਬਿਸਟਾ ਕ੍ਰਿਮ, ਬਿਨ ਹਰ ਜਾਣਤ ਹੋਰ। ਭਇਓ ਕਿਰਪਾਲ ਦੀਨ ਦੁਖ ਭੰਜਨ, ਪਰਾ ਪੂਰਬਲਾ ਜੋਰ। ਨਾਨਕ ਸਰਣ ਕਿਰਪਾ ਨਿਧ ਸਾਗਰ, ਬਿਨਸਿਓ ਆਨ ਨਿਹੋਰ। ਸਾਰਗ ਮਹੱਲਾ ਪੰਜਵਾਂ। ਨਿੱਕੀ RAM ਕੀ ਧੁਨ ਸੋਏ, ਚਰਨ ਕਮਲ ਅਨੂਪ ਸੁਆਮੀ, ਜਪਤ ਸਾਧੂ ਹੋਏ। ਰਹਾਉ। ਚਿਤਵਤਾ ਗੋਪਾਲ ਦਰਸ਼ਨ, ਕਲਮਲਾ ਕੱਢ ਧੋਏ। ਜਨਮ ਮਰਨ ਵਿਕਾਰ ਅੰਕੁਰ, ਹਰ ਕਾਟ ਛਾਡੇ ਖੋਏ। ਪਰਾ ਪੂਰਬ ਜਿਸ ਹੈ ਲਿਖਿਆ, ਬਿਰਲਾ ਪਾਏ ਕੋਏ। ਰਵਣ ਗੁਣ ਗੋਪਾਲ ਕਰਤੇ, ਨਾਨਕਾ ਸਚ ਜੋਏ। ਸਾਰਗ ਮਹੱਲਾ ਪੰਜਵਾਂ। ਹਰ ਕੇ ਨਾਮ ਕੀ ਮਤ ਸਾਰ, ਹਰ ਬਿਸਾਰ ਜੋ ਆਨ ਰਾਚਹਿ, ਮਿਥਨ ਸਭ ਬਿਸਥਾਰ। ਰਹਾਉ। ਸਾਧ ਸੰਗਮ ਭਜ ਸੁਆਮੀ, ਪਾਪ ਹੋਵਤ ਖਾਰ। ਚਰਨਾਰ ਬਿੰਦ ਬਸਾਏ ਹਿਰਦੈ, ਬਹੁਰ ਜਨਮ ਨ ਮਾਰ। ਕਰ ਅਨੁਗ੍ਰਹੁ ਰਾਖ ਲੀਨੇ, ਏਕ ਨਾਮ ਆਧਾਰ। ਦਿਨ ਰੈਨ ਸਿਮਰਤ ਸਦਾ ਨਾਨਕ, ਮੁਖ ਊਜਲ ਦਰਬਾਰ। ਸਾਰਗ ਮਹੱਲਾ ਪੰਜਵਾਂ। ਮਾਨੀ ਤੂੰ RAM ਕੈ ਦਰ ਮਾਨੀ, ਸਾਧ ਸੰਗ ਮਿਲ ਹਰ ਗੁਣ ਗਾਏ, ਬਿਨਸੀ ਸਭ ਅਭਿਮਾਨੀ। ਰਹਾਉ। ਧਾਰ ਅਨੁਗ੍ਰਹੁ ਆਪਣੀ ਕਰ ਲੀਨੀ, ਗੁਰਮੁਖ ਪੂਰ ਗਿਆਨੀ। ਸਰਬ ਸੂਖ ਆਨੰਦ ਕਨੇਰੇ, ਠਾਕੁਰ ਦਰਸ ਧਿਆਨੀ। ਨਿਕਟ ਵਰਤਨ ਸਾ ਸਦਾ ਸੁਹਾਗਨ, ਦਹਿ ਦਿਸ ਸਾਈ ਜਾਨੀ। ਪ੍ਰੈ ਰੰਗ ਰੰਗ ਰਤੀ ਨਾਰਾਇਣ, ਨਾਨਕ ਤਿਸ ਕੁਰਬਾਨੀ।